ਇਹੀ ਹੈ ਜੀ, ਬਸ ਉਹਦੀ ਰੂਹ ਦੀ ਸ਼ਾਂਤੀ ਲਈ ਅਰਦਾਸ ਬੇਨਤੀ ਕਰਨ, ਜਿੱਥੇ ਵੀ ਸਾਡਾ ਭਰਾ ਹੋਵੇ ਆਪਣੇ ਚਰਨਾਂ 'ਚ ਜਗ੍ਹਾ ਮਿਲੇ।
ਸਾਨੂੰ ਪਤਾ ਜਦ ਕੋਈ ਘਰ ਚਣ ਕੇ ਆਵਾਜ਼ ਨਹੀਂ ਨਾ ਮਾਰਦਾ ਵੀ ਮਾਮਾ ਆ ਗਿਆ, ਆਪੇ ਬੂਹਾ ਖੋਲੀਦਾ, ਆਪੇ ਬਹਿ ਜੀਦਾ, ਕਿਹਨੂੰ ਦੱਸੀਏ? ਬਣ ਗਿਆ ਸੋ ਜਿਹੜਾ ਆਂਦਾ ਹੁੰਦਾ ਸੀਗਾ ਮਿੱਟੀ ਨਾਲ ਫਰੋਲ ਜੋਗੀ ਨਹੀਂ, ਉਹ ਲੱਭਣੇ ਲਾਲ ਗਵਾਚਿਆ ਹੋ ਗਿਆ ਹੱਕ ਦੀ ਢੇਰੀ ਅੱਜ।
ਬੜੀ ਔਖੀ ਲੰਘਣੀ ਹੈ। ਹੋਰ ਕੋਈ ਘਾਟ ਪਾ ਦਿੰਦਾ ਪਰ ਇਹਦੀ ਘਾਟ ਨਾ ਪਾਉਂਦਾ।
ਹਾਂਜੀ, ਇੰਨੀ ਉਮਰ ਵੀ ਨਹੀਂ ਸੀ ਉਹਨਾਂ ਦੀ।
ਨਾ ਜੀ ਨਾ, 33 34 ਸਾਲ ਕੀ ਉਮਰ ਹੈ, ਅਜੇ ਤਾਂ ਬੱਚਾ ਸੀ, ਪੜ੍ਹਦਾ ਸੀ।
ਆਪਦੇ ਭਰਾ ਦਾ ਆਉਂਦਾ ਤਾਂ ਹੈ ਹੀ। ਕਿਉਂ ਪੰਜਾਬੀ ਹੀ ਪੰਜਾਬੀਆਂ ਦੇ ਕੰਮ ਆਉਂਦੇ, ਹੁਣ ਆਪਾਂ ਵੇਖ ਹੀ ਲਿਆ ਹੜਾ।
Rajvir Jawanda ਅੱਜ ਹਮੇਸ਼ਾ ਹਮੇਸ਼ਾ ਦੇ ਲਈ ਦੁਨੀਆ ਤੋਂ ਚਲੇ ਗਏ। ਇਹ ਖਬਰ ਜਦੋਂ ਦੀ ਲੋਕਾਂ ਨੂੰ ਪਤਾ ਲੱਗੀ ਹੈ, ਕਿਸੇ ਨੂੰ ਯਕੀਨ ਹੀ ਨਹੀਂ ਹੋਇਆ ਕਿ ਇੰਨਾ ਹੱਟਾ ਕੱਟਾ ਸਿਹਤਮੰਦ ਗੱਭਰੂ ਜਵਾਨ ਮੁੰਡਾ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਉਹਨਾਂ ਦੇ ਪਰਿਵਾਰ ਵਾਲੇ ਇਸ ਸਮੇਂ ਡੂੰਘੇ ਸਦਮੇ ਦੇ ਵਿੱਚ ਨੇ। ਮਾਸੂਮ ਜਿਹੇ ਛੋਟੇ ਜਿਹੇ 5 ਸਾਲ ਦੇ ਪੁੱਤ ਦੇ ਵੱਲੋਂ ਮੁੱਖ ਅਗਨੀ ਦਿੰਦੇ ਹੋਏ ਆਪਣੇ ਪਿਤਾ ਨੂੰ ਅੰਤਿਮ ਵਿਦਾਈ ਦਿੱਤੀ ਗਈ। ਉਸ ਵਿਚਾਰੇ ਨੂੰ ਤਾਂ ਹਾਲੇ ਤੱਕ ਸਮਝ ਵੀ ਨਹੀਂ ਕਿ ਆਖਿਰਕਾਰ ਇਹ ਸਭ ਕੁਝ ਹੋ ਕੀ ਰਿਹਾ ਹੈ। ਤੇ ਦੂਜੇ ਪਾਸੇ ਉਹਨਾਂ ਦੀ 7 ਕੁ ਸਾਲ ਦੀ ਧੀ ਜੋ ਕਿ ਹੱਥ ਜੋੜ ਕੇ ਖੜੀ ਸੀ ਆਪਣੇ ਪਿਤਾ ਦੀ ਮ੍ਰਿਤਕ ਦੇਹ ਦੇ ਨੇੜੇ, ਮਨ ਹੀ ਮਨ ਦੇ ਵਿੱਚ ਪਤਾ ਨਹੀਂ ਕਿੰਨੀਆਂ ਹੀ ਗੱਲਾਂ ਕਰਦੀ ਹੋਣੀ ਹੈ। ਉਸ ਨੂੰ ਲੱਗਦਾ ਹੋਣਾ ਕਿ ਸਭ ਕੁਝ ਠੀਕ ਹੋ ਜਾਣਾ, ਪਰ ਇਹ ਮਾਸੂਮ ਬੱਚੇ ਇੰਨਾ ਵੱਡਾ ਬੋਝ ਸਾਰੀ ਜ਼ਿੰਦਗੀ ਕਿਵੇਂ ਝੇਲਣਗੇ ਕਿ ਉਹਨਾਂ ਦੇ ਕੋਲ ਪਿਤਾ ਨਹੀਂ। ਪਿਤਾ ਵਰਗਾ ਪਿਆਰ ਬੱਚਿਆਂ ਨੂੰ ਹੋਰ ਕੋਈ ਵੀ ਨਹੀਂ ਦੇ ਸਕਦਾ। ਅੱਜ ਇਹਨਾਂ ਬੱਚਿਆਂ ਦੀ ਮਾਂ ਖੁਦ ਜੋ ਕਿ ਬੇਬਸ ਅਤੇ ਮਜਬੂਰ ਨੇ, ਟੁੱਟੇ ਹੋਏ ਨੇ, ਕਿਉਂਕਿ ਉਹਨਾਂ ਦੇ ਪਤੀ rajvir jawanda ਜੋ ਕਿ ਮੋਟਰਸਾਈਕਲ ਦੀ ਰਾਈਡ ਤੇ ਗਏ ਸੀ। ਹਾਲਾਂਕਿ ਉਹ ਆਖਰੀ ਪਲ ਜਦੋਂ ਪਤਨੀ ਦੇ ਵੱਲੋਂ ਪਤੀ ਨੂੰ rajvir jawanda ਨੂੰ ਮਨਾ ਕੀਤਾ ਗਿਆ ਸੀ ਕਿ ਉਹ ਮੋਟਰਸਾਈਕਲ ਤੇ ਨਾ ਜਾਣ, ਪਰ ਉਹਨਾਂ ਨੇ ਇਸ ਗੱਲ ਦਾ ਭਰੋਸਾ ਦਿੱਤਾ ਸੀ ਕਿ ਉਹ ਜਲਦੀ ਹੀ ਵਾਪਸ ਆ ਜਾਣਗੇ। ਉਹਨਾਂ ਦੇ ਕਹੇ ਹੋਏ ਇਹ ਸ਼ਬਦ ਅੱਜ ਵੀ ਪਤਨੀ ਦੇ ਕੰਨਾਂ ਦੇ ਵਿੱਚ ਗੂੰਜਦੇ ਹੋਣੇ ਨੇ। ਤੇ ਇਸ ਦੇ ਵਿਚਾਲੇ ਹੀ rajvir jawanda ਦਾ ਅੰਤਿਮ ਸੰਸਕਾਰ ਉਹਨਾਂ ਦੇ ਜੱਦੀ ਪਿੰਡ ਪੋਨਾ ਦੇ ਵਿੱਚ ਕਰ ਦਿੱਤਾ ਗਿਆ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪ੍ਰਸ਼ੰਸਕ, ਪਰਿਵਾਰਕ ਮੈਂਬਰ, ਦੋਸਤ, ਰਿਸ਼ਤੇਦਾਰ, ਪੰਜਾਬੀ ਇੰਡਸਟਰੀ ਦੇ ਨਾਲ ਜੁੜੀਆਂ ਹੋਈਆਂ ਉੱਘੀਆਂ ਸ਼ਖਸੀਅਤਾਂ, ਰਾਜਨੀਤਿਕ ਨੇਤਾ, ਪੰਜਾਬ ਦੇ CM, ਹਰ ਕੋਈ ਇੱਥੇ ਪਹੁੰਚਿਆ ਸੀ ਨਮ ਅੱਖਾਂ ਦੇ ਨਾਲ।
Rajvir Jawanda ਨੂੰ ਇੱਥੇ ਸ਼ਰਧਾਂਜਲੀ ਭੇਂਟ ਕੀਤੀ ਜਾਂਦੀ ਹੈ, ਪਰਿਵਾਰਕ ਮੈਂਬਰਾਂ ਦੇ ਨਾਲ ਦੁੱਖ ਜ਼ਾਹਿਰ ਕੀਤਾ ਜਾਂਦਾ ਹੈ, ਪਰ ਇਹ ਵੱਡਾ ਦੁੱਖ ਉਹ ਬੱਚੇ ਅਤੇ ਪਰਿਵਾਰ ਹੀ ਜਾਣਦਾ ਹੈ ਕਿ ਆਖਿਰਕਾਰ ਉਹਨਾਂ ਦੇ ਕੋਲੋਂ ਕੀ ਖੋਹ ਲਿਆ ਗਿਆ। 35 ਸਾਲ ਦੀ ਉਮਰ ਦੇ ਵਿੱਚ rajvir jawanda ਇਸ ਦੁਨੀਆ ਤੋਂ ਚਲੇ ਗਏ। ਉਹਨਾਂ ਦੇ ਗੰਭੀਰ ਸੱਟਾਂ ਲੱਗੀਆਂ ਸੀ ਇੱਕ ਹਾਦਸੇ ਦੇ ਦੌਰਾਨ, ਜਿਸ ਦੇ ਵਿੱਚ ਸਿਰ, ਰੀੜ੍ਹ ਦੀ ਹੱਡੀ ਦੇ ਵਿੱਚ ਗੰਭੀਰ ਚੋਟਾਂ ਆ ਚੁੱਕੀਆਂ ਸੀ। ਪਹਿਲੇ ਦਿਨ ਤੋਂ ਹੀ ਇਹ ਪਤਾ ਲੱਗ ਗਿਆ ਸੀ ਕਿ ਉਹਨਾਂ ਦੇ ਦਿਮਾਗ ਦੇ ਵਿੱਚ ਕੋਈ ਹਰਕਤ ਨਹੀਂ ਹੋ ਰਹੀ। ਅੱਜ ਜਦੋਂ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾ ਰਿਹਾ ਸੀ ਤਾਂ ਉਹਨਾਂ ਦੇ ਕਰੀਬੀ ਦੋਸਤ ਅਤੇ ਕਾਲਜ ਯੂਨੀਵਰਸਿਟੀ ਦੇ ਵਿੱਚ ਪੜ੍ਹਦੇ ਸੀਨੀਅਰ ਸਿੰਗਰ, ਜਿਨ੍ਹਾਂ ਦੇ ਵਿੱਚ ਕੁਲਵਿੰਦਰ ਬਿੱਲਾ, ਕੰਵਰ ਗਰੇਵਾਲ, ਇਹ ਸਾਰੇ ਜਾਣੇ ਇਕੱਠੇ ਹੀ ਪੜ੍ਹਦੇ ਹੁੰਦੇ ਸੀ। rajvir jawanda ਦੇ ਘਰ ਪਹੁੰਚਦੇ ਹੀ ਇਹਨਾਂ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਨਹੀਂ ਰੁਕੇ। ਇੱਕ ਵੱਡੇ ਭਰਾ ਦੀ ਤਰ੍ਹਾਂ ਇਹਨਾਂ ਦੇ ਵੱਲੋਂ ਪਰਿਵਾਰ ਨੂੰ ਪੂਰਾ ਹੌਸਲਾ ਦਿੱਤਾ ਗਿਆ ਅਤੇ ਅੰਤ ਨੂੰ ਜਦੋਂ ਸੰਸਕਾਰ ਹੋ ਗਿਆ ਤਾਂ ਕੰਵਰ ਗਰੇਵਾਲ ਇੱਕ ਪਾਸੇ ਜਾ ਕੇ ਜ਼ਮੀਨ ਦੇ ਉੱਪਰ ਬੈਠ ਗਏ। rajvir jawanda ਪੰਜ ਤੱਤਾਂ ਦੇ ਵਿੱਚ ਵਲੀਨ ਹੋ ਚੁੱਕੇ ਨੇ, ਦੁਨੀਆ ਛੱਡ ਕੇ ਜਾ ਚੁੱਕੇ ਨੇ, ਪਰਿਵਾਰ ਅਤੇ ਦੁਨੀਆ ਤੋਂ ਦੂਰ ਹਮੇਸ਼ਾ ਹਮੇਸ਼ਾ ਦੇ ਲਈ ਚਲੇ ਗਏ। ਦੁਪਹਿਰ ਦੇ ਕਰੀਬ 1:30 ਵਜੇ ਦੇ ਕਰੀਬ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਂਦਾ ਹੈ, ਜਿਸ ਤੋਂ ਪਹਿਲਾਂ ਉਹਨਾਂ ਦੀ ਮ੍ਰਿਤਕ ਦੇਹ ਟਰਾਲੀ ਦੇ ਵਿੱਚ ਰੱਖ ਕੇ ਪਿੰਡਾਂ ਦੇ ਵਿੱਚ ਅੰਤਿਮ ਦਰਸ਼ਨਾਂ ਦੇ ਲਈ ਰੱਖੀ ਗਈ ਸੀ, ਯਾਤਰਾ ਕੱਢੀ ਗਈ ਸੀ ਤਾਂ ਕਿ ਉੱਥੇ ਮੌਜੂਦ ਲੋਕ ਉਹਨਾਂ ਨੂੰ ਆਖਰੀ ਵਾਰ ਦੇਖ ਕੇ ਆਪਣੀ ਇੱਛਾ ਪੂਰੀ ਕਰ ਸਕਣ।
ਗੱਲ ਹੀ ਨਹੀਂ ਹੁੰਦੀ, ਹੁੰਦੀ ਨਹੀਂ ਗੱਲ। ਬਹੁਤ ਭਾਰਾ ਦੁੱਖ ਆ, ਗੱਲ ਨਹੀਂ। ਰੱਬ ਨੇ ਪਿਓ ਦੀ ਥਾਂ ਪੁੱਤ ਨੂੰ ਮੱਲ ਕੇ ਬਿਠਾਤਾ। ਐਡੀ ਨੇਕੀ, ਐਡਾ ਪਿੰਡ ਦਾ ਨਾਂ ਇਨਸਾਨ ਕੱਢਿਆ, ਐਡਾ ਲਾਇਕ ਬੰਦਾ ਬਿਰਲੇ ਥਾਈਂ ਜੰਮੂ। ਗੱਲ ਨਹੀਂ ਹੁੰਦੀ ਪੁੱਤ, ਬਹੁਤ ਦੁਖੀ ਆ ਮਨ, ਬੜੇ ਔਖੇ ਆ।
ਨਿੱਕੇ ਨਿੱਕੇ ਬੱਚੇ ਉਹਨਾਂ ਦੇ ਹਨਾ।
ਬੱਚੇ ਪੂਰਾ ਪੂਰਾ ਬੱਚੇ, ਕੀ ਬੱਚਿਆਂ ਨੂੰ ਸੋਝੀ ਆ। ਮਾਂ ਨੇ ਇਹ ਮਸਾਂ ਪਾਲਿਆ, ਪਲਦਾ ਹੀ ਸੀ। ਐਡੀ ਵੱਡੀ ਲਈ ਨੌਕਰੀ ਲਈ, ਚੰਗਾ ਗਵੱਈਆ ਗਾਉਣ ਚ ਵੜਿਆ, ਚੰਗਾ ਸਤਿਕਾਰ ਜੱਗ ਨੇ ਦਿੱਤਾ, ਪੰਜਾਬ ਦੇ ਵਿੱਚ ਹੀ ਉੱਘਾ, ਸਦਾ ਹੀ ਜਿਉਂਦਾ ਰਹੂ। ਜਿਹਦੀ ਨੇਕੀ ਆ ਸਦਾ ਹੀ ਜਿਉਂਦਾ ਰਹੂ, ਪਰ ਅੱਜ ਦਾ ਘਾਟਾ ਪੂਰਾ ਨਹੀਂ, ਘਾਟਾ ਨਹੀਂ ਪੂਰਾ ਹੋਣਾ ਬਸ।
ਜਿੱਥੇ ਨਾ ਕਿਤੇ ਦਿਲਾਂ ਦੇ ਵਿੱਚ ਤਾਂ ਰਹੂਗਾ ਨਾ ਸਰ।
ਹਾਂਜੀ, ਬਸ ਜੀ, ਪੁੱਛੋ ਇਹਨਾਂ ਦਿਲਾਂ ਦੇ ਦਿਲਾਂ ਤੇਰਾ ਇਹ ਘਾਟ ਪੂਰੀ ਨਹੀਂ ਹੋ ਸਕਦੀ। ਕੋਈ ਹੋਰ ਅੰਗ ਖੜ ਜਾਂਦਾ, ਮੰਜੇ ਤੇ ਬਹਿ ਜਾਂਦਾ, 25 ਦਿਨ ਕੱਟਦੀ, ਬਹੁਤ ਔਖਾ ਹੋ ਗਿਆ।
ਜਦੋਂ ਹਸਪਤਾਲ ਦੇ ਵਿੱਚ ਸੀ, ਪੂਰਾ ਪੰਜਾਬ ਉਹਨਾਂ ਲਈ ਅਰਦਾਸਾਂ ਕਰ ਰਿਹਾ ਸੀ ਹਨਾ।
ਪੰਜਾਬ ਪੂਰਾ ਨਾਲ ਸੀ, ਪਰ ਅਰਦਾਸਾਂ ਬੇਨਤੀਆਂ ਅਖੰਡ ਪਾਠ ਆਰੰਭ ਕਰਵਾਏ, ਜਗ ਪੰਜਾਬ ਨੇ ਹੀ ਸਾਥ ਦਿੱਤਾ, ਪਰ ਰੱਬ ਨੇ ਉਹਦੀ ਲਿਖਤਕਾਰ ਨੇ ਸਾਥ ਨਹੀਂ ਦਿੱਤਾ।
ਹਾਂਜੀ।
ਜੋ ਜਾਨਵਰ ਉਹਦਾ ਦੁਸ਼ਮਣ ਹੀ ਬਣ ਗਿਆ, ਮੰਜੇ ਤੇ ਬਹਿ ਜਾਂਦਾ, ਸੇਵਾ ਕਰ ਲਈ। ਬਹੁਤ ਵਧੀਆ ਬੱਚਾ ਸੀ, ਬਹੁਤ ਦੁੱਖ ਦੀ ਘੜੀ ਆ ਵਿੱਚ ਬੱਚਾ ਲੰਘਾਉਣੀ ਬਹੁਤ ਔਖੀ ਹੈ।
ਬਹੁਤ ਦੁੱਖ ਦੀ ਘੜੀ ਹੈ ਨਾ ਪਰਿਵਾਰ ਵਾਸਤੇ।
ਬੜੀ ਔਖੀ ਲੰਘਣੀ ਹੈ। ਹੋਰ ਕੋਈ ਘਾਟ ਪਾ ਦਿੰਦਾ, ਪਰ ਇਹਦੀ ਘਾਟ ਨਾ ਪਾਉਂਦਾ।
ਹਾਂਜੀ, ਇੰਨੀ ਉਮਰ ਵੀ ਨਹੀਂ ਸੀ ਉਹਨਾਂ ਦੀ, ਹੈ ਨਾ?
ਨਾ ਜੀ ਨਾ, 33 34 ਸਾਲ ਕੀ ਉਮਰ ਹੈ? ਅਜੇ ਤਾਂ ਬੱਚਾ ਸੀ, ਪਲਦਾ ਸੀ, ਬੱਚਾ ਪਲਦਾ ਸੀ। ਗਾਹਾਂ ਉਹਦੇ ਬੱਚਿਆਂ ਬਾਰੇ ਉਹ ਰੱਬ ਨੇ ਕੌਮ ਕੀਤਾ, ਰੱਬ ਨੇ। ਕੀ ਕਰ ਸਕਦੇ ਆ? ਕੁਛ ਨਹੀਂ ਕਰ ਸਕਦੇ। ਇੱਥੇ ਜ਼ੋਰ ਨਹੀਂ, ਕੋਈ ਬੰਦਾ ਉਹਦੇ ਨਾਲ ਦੋ ਹੱਥ ਕਰਦਾ, ਨਿਪਟ ਲੈਂਦੇ, ਪਰ ਇੱਥੇ ਹੋਣੀ ਦੀ ਹਾਰ ਕੋਈ ਜ਼ੋਰ ਨਹੀਂ ਚੱਲਦਾ।
ਘਰ ਸੁੰਨਾ ਹੋ ਗਿਆ, ਹਨਾ ਉਹਨਾਂ ਤੋਂ?
ਸੁੰਨਾ ਹੋ ਗਿਆ ਵੀਰ ਜਮਾਂ ਹੀ, ਸਾਡਾ ਤਾਂ ਨਗਰ ਹੀ ਸੁੰਨਾ ਹੋ ਗਿਆ। ਘਰ ਤਾਂ ਜਿਹੜਾ ਹੋ ਗਿਆ ਹੋ ਗਿਆ, ਸਾਡਾ ਤਾਂ ਨਗਰ ਹੀ ਸੁੰਨਾ ਹੋ ਗਿਆ। ਕੋਈ ਵੱਸ ਦੀ ਗੱਲ ਨਹੀਂ ਰਹੀ, ਗੱਲ ਕਰਨ ਨੂੰ ਕੋਈ ਥਾਂ ਹੀ ਨਹੀਂ ਰਿਹਾ। ਕੀ ਗੱਲ ਕਰ ਸਕੀਏ? ਕੋਈ ਲੀਹ ਨਹੀਂ ਤੋੜ ਸਕਦੇ। ਬਸ ਵੀਰ, ਜੋ ਕੁਛ ਹੈ ਪਰਮਾਤਮਾ ਨੂੰ ਪਤਾ।
ਹਰ ਇੱਕ ਬੰਦੇ ਦੇ ਅੱਖਾਂ 'ਚ ਅੱਥਰੂ ਸੀ ਇਹ ਗੱਲ ਸੁਣ ਕੇ, ਖਾਸ ਕਰਕੇ ਪੰਜਾਬੀਆਂ ਦੇ, ਵੀ ਪੱਗਾਂ ਵਾਲਿਆਂ ਨੂੰ ਇਹ ਕਿਉਂ ਹੁੰਦਾ।
ਅਸੀਂ ਵੀ ਦੇਖਿਆ ਜਦੋਂ ਤੁਸੀਂ ਬਾਹਰ ਆਏ ਤੇ ਅੱਖਾਂ ਪੂਰੀਆਂ ਤੁਹਾਡੀਆਂ ਭਿੱਜੀਆਂ ਹੋਈਆਂ ਸੀ।
ਉਹ ਦੁੱਖ ਤਾਂ ਹੈ, ਪਰ ਕੁਦਰਤ ਦਾ ਭਾਣਾ ਹੈ, ਕੀ ਕਰੇ।
10 ਦਿਨ ਹੋ ਗਏ ਸੀ ਉਹਨਾਂ ਨੂੰ ਹਸਪਤਾਲ ਦੇ ਵਿੱਚ। ਉਹ 10 ਦਿਨ ਦੇ ਵਿੱਚ ਵਿੱਚ ਪੂਰੇ ਪੰਜਾਬ ਉਹਨਾਂ ਲਈ ਅਰਦਾਸਾਂ ਕਰਦਾ ਪਿਆ ਸੀ ਕਿ ਠੀਕ ਹੀ ਖਬਰ ਆਵੇ ਕੋਈ, ਪਰ ਇਹ ਘਟਨਾ ਹੋ ਗਈ, ਹੈ ਨਾ? ਯਕੀਨ ਤੱਕ ਨਹੀਂ ਹੋ ਰਿਹਾ ਆਪਾਂ ਨੂੰ।
ਬਸ ਮਾਲਕ ਦੀ ਮਰਜ਼ੀ ਹੈ। 10 ਦਿਨ ਹਰ ਇੱਕ ਬੰਦਾ ਇਹ ਅਰਦਾਸ ਕਰਦਾ ਸੀ ਤੇ ਹੋਰ ਕੋਈ ਖਬਰ ਨਹੀਂ ਸੁਣਦਾ ਸੀ, ਇਹਦੀ ਸੁਣਦਾ ਸੀ ਵੀ ਕੀ ਖਬਰ ਹੈ।
ਇੰਨਾ ਜ਼ਿਆਦਾ ਜੁੜ ਗਏ ਸੀ ਤੁਸੀਂ, ਮੈਂ ਦੇਖ ਰਿਹਾ ਕਿ ਤੁਹਾਡੇ ਅੱਖਾਂ ਦੇ ਵਿੱਚ ਹੰਝੂ ਤੱਕ ਆ ਗਏ।
ਆਪ ਦੇ ਭਰਾ ਦਾ ਆਉਂਦਾ ਤਾਂ ਹੈ ਹੀ। ਕਿਉਂ ਪੰਜਾਬੀ ਹੀ ਪੰਜਾਬੀਆਂ ਦੇ ਕੰਮ ਆਉਂਦੇ, ਹੁਣ ਆਪਾਂ ਵੇਖ ਹੀ ਲਿਆ ਹੜ੍ਹਾਂ ਵੇਲੇ।
ਇੱਕ ਤਰ੍ਹਾਂ ਤਾਂ ਪੂਰੇ ਪੰਜਾਬ ਦਾ ਬੇਟਾ ਹੀ ਬਣ ਗਿਆ ਹੋਇਆ ਸੀ ਉਹ।
ਕੋਈ ਸ਼ੱਕ ਨਹੀਂ।
ਨਿੱਕੇ ਨਿੱਕੇ ਬੱਚੇ ਆ, ਉਹਨਾਂ ਨੂੰ ਤਾਂ ਪਤਾ ਵੀ ਨਹੀਂ ਹੋਣਾ ਉਹਨਾਂ ਨਾਲ ਕੀ ਹੋ ਗਿਆ।
ਤਾਂ ਮਾਲਕ ਹੀ ਹੈ, ਉਹਦੇ ਰੰਗਾਂ ਨੂੰ ਉਹੀ ਜਾਣਦਾ ਹੁਣ।
ਜਿੱਥੇ ਕਿ ਪੂਰਾ ਪੰਜਾਬ ਉਹਨਾਂ ਦੇ ਨਾਲ ਜੁੜ ਚੁੱਕਿਆ ਸੀ, ਲੋਕ ਤਾਂ ਇਹ ਵੀ ਕਹਿਣ ਲੱਗ ਪਏ ਕਿ ਪਤਾ ਨਹੀਂ ਰੱਬ ਹੈਗਾ ਵੀ ਹੈ ਕਿ ਨਹੀਂ, ਕਿ ਜਿਹੜੀ ਇੰਨੀਆਂ ਅਰਦਾਸਾਂ ਕੀਤੀਆਂ ਲੇਕਿਨ ਫਿਰ ਵੀ ਇੰਨੀ ਮਾੜੀ ਖਬਰ ਸੁਣਨ ਨੂੰ ਮਿਲੀ।
ਇਸ ਗੱਲ ਤੋਂ ਇਨਕਾਰ ਤਾਂ ਆਪਾਂ ਨਹੀਂ ਕਰ ਸਕਦੇ ਰੱਬ ਹੈਗਾ ਕਿ ਨਹੀਂ। ਐ ਤਾਂ ਫਿਰ ਹੁਣ ਗੁਰੂ ਸਾਹਿਬ ਹੋਰਾਂ ਨੇ ਕਿੰਨੇ ਕਿੰਨੇ ਭਾਣੇ ਮੰਨੇ, ਸਾਰਾ ਸਾਰਾ ਪਰਿਵਾਰ ਵਾਰਤਾ, ਉਹਨਾਂ ਨੇ ਵੀ ਨਹੀਂ ਕਿਹਾ ਵੀ ਰੱਬ ਹੈ ਨਹੀਂ।
ਉਹਨਾਂ ਨੇ ਕਿਹਾ ਤੇਰਾ ਭਾਣਾ ਮਿੱਠਾ ਲੱਗੇ ਹੈ ਤਾਂ ਉਹ ਉਹਨਾਂ ਨੇ ਐਵੇਂ ਤਾਂ ਨਹੀਂ ਕਿਹਾ, ਪਰ ਉਹਦੀਆਂ ਖੇਡਾਂ ਨਹੀਂ ਸਮਝ ਸਕਦੇ ਆਪਾਂ, ਬੰਦੇ ਨੂੰ ਕਦੋਂ ਕਿਹੜੇ ਮੋੜ 'ਤੇ ਲਿਜਾ ਕੇ ਖੜ੍ਹਾ ਕਰ ਦਿੰਦਾ।
ਕਿਉਂਕਿ ਇਹ ਹੋਣਾ ਹੀ ਸੀ, ਉਹਨਾਂ ਦੀ ਪਤਨੀ ਨੇ ਉਹਨਾਂ ਨੂੰ ਰੋਕਿਆ ਵੀ ਸੀਗਾ ਕਿ ਤੁਸੀਂ ਨਾ ਜਾਓ, ਗੱਡੀ 'ਤੇ ਚਲੇ ਜਾਓ ਤੁਸੀਂ, ਲੇਕਿਨ ਫਿਰ ਵੀ ਉਹ ਹੱਸ ਕੇ ਗਏ ਸੀ ਕਿ ਕੋਈ ਨਹੀਂ, ਮੈਂ ਸਹੀ ਸਲਾਮਤ ਆਊਂਗਾ। ਇਹ ਸਾਰਾ ਕੁਝ ਹੋ ਗਿਆ।
ਹੁਣ ਆਪਾਂ ਕੀ ਕਹਿ ਸਕਦੇ, ਮਾਲਕ ਦੀਆਂ ਖੇਡਾਂ, ਉਹ ਕਿਹੜੇ ਰਾਹ ਪਾਉਂਦਾ ਬੰਦੇ ਨੂੰ, ਕੀ ਕਰਦਾ ਕੀ ਨਹੀਂ, ਕਿੱਥੇ ਲਿਜਾਂਦਾ, ਤੋ ਉਸੇ ਦੀ ਖੇਡ ਹੈ।
ਕੋਈ ਰਹਿ ਹੀ ਨਹੀਂ ਗਿਆ।
ਅੱਛਾ ਜੀ, ਪਟਿਆਲੇ ਤੋਂ ਸਿੱਧਾ ਤੁਸੀਂ ਇੱਥੇ ਆਏ ਹੋ?
ਹਾਂਜੀ, ਇੱਥੇ ਆ ਬੇਟਾ।
ਅੱਛਾ ਜੀ, ਤੇ ਕਿਵੇਂ ਮਤਲਬ ਕਿ 10 ਦਿਨ ਅਸੀਂ ਅਰਦਾਸਾਂ ਕਰਦੇ ਰਹੇ ਪਰ ਕੰਮ
ਬਹੁਤ ਕੀਤੀਆਂ, ਪਰ ਪ੍ਰਮਾਤਮਾ ਨੂੰ ਕੁਛ ਹੋਰ ਹੀ ਮਨਜ਼ੂਰ ਸੀਗਾ। ਉਹਨੂੰ ਪਤਾ ਨਹੀਂ ਕਿੰਨਾ ਕੁ ਚੰਗਾ ਲੱਗ ਰਿਹਾ ਸੀਗਾ, ਪਰ ਉਹਦੇ ਅੱਗੇ ਜ਼ੋਰ ਨਹੀਂ ਹੈਗਾ ਡਾਢੇ ਦੇ। ਸਾਡੇ ਹੋਣਾ ਹਰੀਰੇ। ਸਰਕਾਰਾਂ ਨੂੰ ਚਾਹੀਦਾ ਕਿ ਇਹਨਾਂ ਦਾ ਪ੍ਰਬੰਧ ਕੀਤਾ ਜਾਵੇ ਜਿਹੜੇ ਸੜਕਾਂ 'ਤੇ ਨੇ। ਜਦੋਂ ਅਸੀਂ ਟੈਕਸ ਦੇ ਰਹੇ ਹਾਂ, ਕਿਉਂ ਨਹੀਂ ਸਰਕਾਰ ਪ੍ਰਬੰਧ ਕਰਦੀ? ਇਹ ਚੱਲ ਗਿਆ, ਮੁੜ ਕੇ ਆਉਣਾ ਨਹੀਂ। ਉਸ ਮਾਂ ਨੂੰ ਤੇ ਉਸ ਬੱਚਿਆਂ ਨੂੰ, ਉਹ ਘਰ ਵਾਲੀ ਨੂੰ ਕਿੱਥੋਂ ਮਿਲੇਗਾ ਹੁਣ? ਸਾਡੇ ਤੇ ਕੋਈ ਸੁਣਦਾ ਨਹੀਂ ਹੈਗਾ। ਰਹਿੰਦਾ ਖੁੰਦਾ ਫੋਟੀ ਵਾਲੇ ਨੇ ਲੁੱਟ ਲਿਆ। ਉੱਦਣ ਦਾ ਪਿਆ ਸੀ, ਦੱਸ ਦਿੰਦੇ ਵੀ ਨਹੀਂ ਇਹਨੇ ਬਚਣਾ। ਜਦੋਂ ਮਣਕਾ ਹੀ ਟੁੱਟ ਗਿਆ, ਬਰੇਨ ਹੀ ਡੈੱਡ ਹੋ ਗਿਆ, ਕਿਉਂ ਤੁਸੀਂ ਰੱਖਿਆ? ਘਰਦਿਆਂ ਨੂੰ ਕਹਿ ਦਿੰਦੇ ਵੀ ਨਹੀਂ। ਉਹ ਉਹਨਾਂ ਨੇ ਤਾਂ ਪਹਿਲਾਂ ਮੇਰੇ ਪੁੱਤ ਲੁੱਟ ਲਿਆ ਸੀ, ਉਹਨਾਂ ਨੇ ਰਜਿੰਦਰਾ ਭੇਜ ਕੇ ਮਾਰਤਾ। ਉਹ ਕਿਸੇ ਦੇ ਬਣੇ ਨਹੀਂ, ਡਾਕਟਰ ਨਹੀਂ ਬਣਦੇ ਕਿਸੇ ਨੂੰ। ਉਹਨਾਂ ਦਾ ਲੁੱਟਣਾ ਸੀ, ਲੁੱਟ ਲਿਆ। ਉਦੋਂ ਤੱਕ ਜਿਹੜਾ ਕੋਈ ਮਾੜੀ ਮੋਟੀ ਪੂੰਜੀ ਹੈ ਸੀ, ਉਹ ਉਹਨਾਂ ਨੇ ਲਾ ਲਈ।
ਕੀ ਹੋਇਆ ਸੀ ਜੀ ਤੁਹਾਡੇ ਪੁੱਤ ਨੂੰ?
ਮੇਰੇ ਬੇਟੇ ਨੂੰ ਤਾਂ ਕਰੋਨਾ ਸੀ, ਇਹਨਾਂ ਨੇ ਉੱਥੇ ਭੇਜਤਾ ਸੀਗਾ ਰਜਿੰਦਰਾ 'ਚ। ਉਦੋਂ ਇਹਨਾਂ ਨੇ ਰੱਖਿਆ ਨਹੀਂ ਹੈਗਾ। ਹੁਣ ਧੱਕੇ ਨਾਲ ਵੇਖ ਲਓ ਕਿੰਨੇ ਦਿਨ ਪਾਈ ਰੱਖੇ, ਜਦੋਂ ਪਤਾ ਸੀ ਇਹਨਾਂ ਨੂੰ ਵੀ ਨਹੀਂ ਕੋਈ ਕਵਰ ਹੋ ਰਿਹਾ, ਕਿਉਂ ਝੂਠਾ ਉਹ ਕਰੀ ਜਾਂਦੇ? ਕਿਸੇ ਨੂੰ ਨੇੜੇ ਜਾਣ ਨਹੀਂ ਸੀ ਦਿੰਦੇ। ਚਲੋ ਤੁਰ ਗਿਆ। ਹੀਰਾ ਸੀ, ਸੋਹਣਾ ਸੀ, ਗੱਭਰੂ ਸੀ, ਪੰਜਾਬ ਦੀ ਗੱਲ ਕਰਦਾ ਸੀ। ਦਿੱਲੀ ਮੋਰਚੇ 'ਤੇ ਰਹੇ ਇਕੱਠੇ ਅਸੀਂ। ਵੇਖੋ, ਹਰ ਗੱਲ ਵੰਗਾਰਦੇ ਸੀ ਆਪਣੇ ਕਲਾ ਦੇ ਰਾਹੀਂ, ਪਰ ਇੱਛਾ ਉਹਦੀ ਪੂਰੀ ਨਹੀਂ ਹੋਈ। ਜਿਵੇਂ ਉਹ ਕਹਿੰਦਾ ਸੀ ਵੀ ਇੱਕ ਮੈਂ ਜਿਸ ਮੁੰਡੇ ਦੇ ਵਿਆਹ 'ਤੇ ਗਾਵਾਂ ਤੇ ਮੈਂ ਉਹਦੇ ਮੁੰਡੇ 'ਤੇ ਵਿਆਹ 'ਤੇ ਗਾਵਾਂ, ਮੇਰੀ ਇੱਛਾ ਹੈ ਕਿ ਮੈਂ ਅਮਰ ਹੋਵਾਂ। ਮਾਲਕ ਨੂੰ ਕੁਛ ਹੋਰ ਮਨਜ਼ੂਰ ਸੀ। ਭਾਣਾ ਉਹਦਾ ਮਿੱਠਾ ਕਰਕੇ ਮੰਨਣਾ ਪੈਣਾ।
ਕਹਿੰਦੇ ਕਿ ਜਦੋਂ ਉਹ ਜਾ ਰਿਹਾ ਸੀਗਾ ਮੋਟਰਸਾਈਕਲ ਦੇ ਉੱਤੇ ਤੇ ਉਹਨਾਂ ਦੀ ਘਰ ਵਾਲੀ ਰੋਕ ਵੀ ਰਹੀ ਸੀਗੀ ਉਹਨਾਂ ਨੂੰ ਕਿ ਨਾ ਜਾਓ।
ਬੇਟੇ, ਇੱਕ ਅਟੈਚਮੈਂਟ ਹੁੰਦੀ ਆ ਕੋਈ। ਉਹਨਾਂ ਨੂੰ ਸੁੱਝ ਰਿਹਾ ਸੀ ਕਿ ਅੱਜ ਨਾ ਜਾਵੇ। ਵੈਸੇ ਤਾਂ ਹਰ ਇੱਕ ਔਰਤ ਨੂੰ ਹੁੰਦੀ, ਜਿਹਨਾਂ ਦਾ ਮੋਹ ਪਿਆਰ ਹੁੰਦਾ ਨਾ, ਉਹ ਹਰੇਕ ਨੂੰ ਇੱਕ ਮਤਲਬ ਵੀ ਜਿਵੇਂ ਵਾਈਬ੍ਰੇਸ਼ਨ ਵਾਂਗੂ ਕੁਛ ਪਤਾ ਚੱਲ ਜਾਂਦਾ ਵੀ ਕੁਛ ਹੋ ਨਾ ਜਾਵੇ। ਪਰ ਅੱਜ ਕੱਲ੍ਹ ਬੱਚੇ ਆਪਣੇ ਸ਼ੌਂਕ ਕਰਕੇ, ਆਪਣੇ ਉਸ ਕਰਕੇ, ਕੌਣ ਮੰਨਦਾ ਕਿਸੇ ਦੀ।
ਬਾਕੀ ਉਹ ਪਰਮਾਤਮਾ ਡਾਢਾ, ਉਹ ਲੈ ਜਾਂਦਾ ਆਪੇ ਖਿੱਚ ਕੇ, ਜਿੱਥੇ ਮਰਜ਼ੀ ਬੰਦਾ ਭੱਜ ਲਿਓ, ਨਹੀਂ ਰੁਕਣ ਦਿੰਦਾ। ਹੋਰ ਵੀ ਨਾਲ ਦੇ ਲੰਘੇ ਸੀ, ਇਹ ਵੀ ਲੰਘ ਜਾਂਦਾ। ਪਰ ਹੁਣ ਤਾਂ ਸਰਕਾਰ ਨੂੰ ਚਾਹੀਦਾ ਕਿ ਇਹਨਾਂ ਤੇ ਕੰਟਰੋਲ ਕਰੇ। ਜਿਹੜੇ ਕਹਿੰਦੇ ਨੇ ਨਾ ਵੀ ਇਹ ਗਊ ਮਾਤਾ ਜਾਂ ਉਹ ਆ, ਉਹ ਹੁਣ ਆਪਣੇ ਘਰਾਂ 'ਚ ਲੈ ਜਾਣ, ਕਿਸੇ ਦੇ ਮਾਵਾਂ ਦੇ ਪੁੱਤ ਨਾ ਉੱਜੜਨ। ਮੁੜ ਕੇ ਅੱਜ ਜਦੋਂ ਦੁਨੀਆ ਉੱਜੜ ਗਈ, ਅੱਜ ਕੌਣ ਪੁੱਛੇਗਾ? ਹੁਣ ਤਾਂ ਚਾਰ ਜੀ ਆਉਂਦੇ ਨੇ ਜਾਂਦੇ ਨੇ, ਬਾਅਦ 'ਚ ਕੋਈ ਨਹੀਂ ਪੁੱਛਦਾ। ਬਾਈ ਮੈਂ ਇਕੱਲੀ ਬੈਠੀ ਹਾਂ, ਕੋਈ ਨਹੀਂ ਪੁੱਛਦਾ, ਨਾ ਕੋਈ ਆਵੇ ਨਾ ਕੋਈ ਜਾਵੇ। ਰਿਸ਼ਤੇਦਾਰ ਵੀ ਪਾਸਾ ਵੱਟ ਜਾਂਦੇ ਨੇ। ਜੰਮਿਆ ਨਾਲ ਦੇ ਜਾਏ ਧੀ ਪੁੱਤ ਹੀ ਪੁੱਛਦਾ, ਹੋਰ ਕੋਈ ਨਹੀਂ ਪੁੱਛਦਾ।
ਕੱਲਾ ਕੱਲਾ ਪੁੱਤ ਸੀ, ਪੁੱਤ ਚਲਾ ਗਿਆ, ਤੁਹਾਡਾ ਵੀ ਪੁੱਤ ਗਿਆ, ਤੁਹਾਨੂੰ ਪਤਾ ਹੈ ਕਿ ਤੁਹਾਨੂੰ ਵੀ ਪਤਾ ਹੈ ਕਿ ਕਿੰਨਾ ਦੁੱਖ ਹੁੰਦਾ ਹੈ ਹਨਾ, ਹਜੇ ਤੱਕ ਵੀ ਹਜੇ ਤੱਕ ਵੀ।
ਮੇਰਾ ਇੱਕ ਸੀਗਾ, ਫਿਰ ਦੀਪ ਬਣਿਆ, ਦੀਪ ਵੀ ਚੱਲ ਗਿਆ। ਕਿੰਨਾ ਔਖਾ ਹੁੰਦਾ ਦੇਖੋ ਜੀਣਾ। ਸਾਨੂੰ ਪਤਾ ਜਦ ਕੋਈ ਘਰ ਚ ਆਣ ਕੇ ਆਵਾਜ਼ ਨਹੀਂ ਨਾ ਮਾਰਦਾ ਵੀ ਮੈਂ ਮਾਂ ਆ ਗਿਆ, ਆਪੇ ਬੂਹਾ ਖੋਲ੍ਹੀਦਾ, ਆਪੇ ਬਹਿ ਜੀਦਾ। ਕਿਹਨੂੰ ਦੱਸੀਏ ਕਿੰਨਾ ਦਰਦ ਹੈ। ਅੱਜ ਆ ਬਣ ਗਿਆ ਸੋ ਜਿਹੜਾ ਆਂਦਾ ਹੁੰਦਾ ਸੀਗਾ ਮਿੱਟੀ ਨਾਲ ਫਰੋਲ ਜੋਗੀ ਨਹੀਂ, ਉਹ ਲੱਭਣੇ ਲਾਲ ਗਵਾਚਿਆ ਹੋ ਗਿਆ। ਹੱਕ ਦੀ ਢੇਰੀ ਅੱਜ ਨਹੀਂ ਲੱਭਦੇ ਪੁੱਤ ਗਏ ਇੱਥੋਂ, ਦੁਨੀਆ ਤੋਂ ਇੱਕ ਵਾਰੀ ਮੁੜ ਕੇ ਨਹੀਂ ਕੋਈ ਆਇਆ। ਜੋ ਪਰਮਾਤਮਾ ਦਾ ਹੁਕਮ ਹੈ, ਹੁਕਮ ਪੁੱਤਰ। ਮਾਲਕ ਰਾਜੀ ਰੱਖੇ, ਤੁਹਾਡੀਆਂ ਸਭ ਦੀਆਂ ਲੰਮੀਆਂ ਉਮਰਾਂ ਹੋਣ।
ਪਰਿਵਾਰ ਕਿਵੇਂ ਟਾਈਮ ਕੱਢੂਗਾ ਹਨਾ?
ਬਹੁਤ ਔਖਾ ਵੀਰੇ, ਇੰਨਾ ਹੋਣਹਾਰ ਬੱਚਾ ਉਹਨਾਂ। ਜਿਸ ਦਿਨ ਦਿੱਲੀ ਟਿੱਕਰੀ ਤੇ ਇਹ ਗਾ ਰਿਹਾ ਸੀ, ਉਸ ਦਿਨ ਪਿਓ ਦੀ ਖਬਰ ਮਿਲੀ, ਅਸੀਂ ਉੱਥੇ ਸੀ ਕੋਲ ਤੇ ਦੇਖਿਆ ਨਹੀਂ ਸੀ ਜਾਂਦਾ, ਫਿਰ ਵੀ ਹੌਸਲਾ ਕਰਕੇ ਉਹਨੇ ਆਪਣੀ ਜ਼ਿੰਮੇਵਾਰੀ ਨਿਭਾ ਕੇ ਟਿੱਕਰੀ ਬਾਰਡਰ ਤੇ ਫਿਰ ਉਹ ਆਇਆ।
ਹੂੰ ਹੂੰ ਹੂੰ
ਉਹਨੂੰ ਹੌਸਲਾ ਵੀ ਕੋਈ ਨਾ ਪੁੱਤਰ, ਆਪਣਾ ਹੌਸਲਾ ਰੱਖ। ਪਰ ਇਹ ਨਹੀਂ ਸੀ ਪਤਾ ਵੀ ਆਪ ਵੀ ਇਸ ਦੁਨੀਆ ਤੋਂ ਚੱਲ ਜਾਣਾ। ਕਿੰਨੇ ਕੁ 4-5 ਸਾਲਾਂ ਦੇ ਵਿੱਚ ਵਿੱਚ ਚੱਲ ਗਏ ਨੇ। ਬਸ ਜਿਹਦਾ ਜਾਂਦਾ ਉਹਨੂੰ ਪਤਾ, ਕਈ ਤਾਂ ਕਹਿ ਦੇਣਗੇ ਵੀ ਪਤਾ ਨਹੀਂ ਇੱਦਾਂ ਜਾਂਦੇ ਨੇ, ਇੱਦਾਂ ਜਾਂਦੇ।
ਹੂੰ।
ਜਿਹਦਾ ਤੁਰ ਜਾਂਦਾ ਨਾ ਉਹਨੂੰ, ਜਿਹਦੇ 'ਤੇ ਬੀਤਦੀ ਆ ਉਹਨੂੰ ਪਤਾ ਹੁੰਦਾ, ਦੂਜੇ ਕਿਸੇ ਨੂੰ ਨਹੀਂ ਕੁਛ ਵੀ ਪਤਾ ਹੁੰਦਾ।
ਲੋਕ ਤਾਂ ਕਹਿਣ ਲੱਗ ਪਏ ਪਤਾ ਨਹੀਂ ਰੱਬ ਹੈਗਾ ਵੀ ਹੈ ਕਿ ਨਹੀਂ, ਇੰਨੀਆਂ ਅਰਦਾਸਾਂ ਕਰਨ ਤੋਂ ਬਾਅਦ ਵੀ ਜਿਹੜੇ ਰਾਜਵੀਰ ਜੀ ਹੈ ਉਹ ਸਾਡੇ ਤੋਂ ਖੋਹ ਲਏ।
ਰਾਜਵੀਰ ਤਾਂ ਹੁਣ ਰਾਜਵੀਰ ਹੀ ਸੀ, ਹਸਮੁਖ ਚਿਹਰਾ, ਆਪਣੀ ਕਲਾ ਦੇ ਨਾਲ ਹਰ ਹਰ ਇੱਕ ਚੀਜ਼ ਦੀ ਗੱਲ ਕਰਦਾ ਸੀ। ਉਹ ਨਹੀਂ ਹੋਣਾ, ਹਰ ਇੱਕ ਨੇ ਆਪਣਾ ਆਪਣਾ ਸਤਾਰਾ ਲੈ ਕੇ ਆਇਆ, ਚਲਾ ਜਾਣਾ। ਮਾਂ ਨੂੰ ਪੁੱਤ ਨਹੀਂ ਮਿਲਣਾ।
ਚਲੋ ਸਾਡੇ ਦਿਲਾਂ ਦੇ ਵਿੱਚ ਵਸਦੇ ਰਹਿਣਗੇ ਰਾਜਵੀਰ ਜੀ।
ਬਸ ਇਹੀ ਹੈ, ਪਰਮਾਤਮਾ ਜਿੱਥੇ ਵੀ ਉਹ ਜਾਵੇ ਆਪਣੇ ਚਰਨਾਂ 'ਚ ਉਹਨੂੰ ਲਾ ਕੇ ਰੱਖੇ। ਉਹਦੇ ਬੱਚਿਆਂ ਨੂੰ, ਉਹਦੇ ਪਰਿਵਾਰ ਨੂੰ, ਉਹਦੇ ਘਰ ਵਾਲੀ ਨੂੰ ਪਰਮਾਤਮਾ ਹੌਸਲਾ ਦੇਵੇ ਕਿ ਉਹ ਸਹਿ ਸਕਣ ਇਸ ਵਿਛੋੜੇ ਨੂੰ। ਪਰ ਔਖਾ ਬਹੁਤ ਹੈ ਬਾਈ।
ਬੀਬੀ ਜੀ, ਤੁਸੀਂ ਦੋ ਸ਼ਬਦ ਬੋਲੋ ਕਿ ਤੁਸੀਂ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਪਹਿਲਾਂ ਫੋਰਟਿਸ ਵੀ ਗਏ, ਹੁਣ ਇੱਥੇ ਵੀ ਆਏ।
ਹਾਂਜੀ, ਬਸ ਦੁੱਖ ਬਹੁਤ ਜ਼ਿਆਦਾ ਸੀ ਬੇਟਾ। ਇਹ ਦੁਨੀਆ 'ਤੇ ਮਿਲਣਾ ਨਹੀਂ ਬੱਚਾ ਇਹੋ ਜਿਹਾ। ਬਹੁਤ ਜ਼ਿਆਦਾ ਦੁੱਖ। ਪਰਮਾਤਮਾ ਉਹਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਚੜ੍ਹਦੀ 'ਚ ਹੀ ਰਹੇਗਾ। ਉਹ ਹੁਣ ਵੀ ਜਿਉਂਦਾ, ਕਿਉਂ ਹੁਣ ਵੀ ਜੱਗ 'ਤੇ ਜਿਉਂਦਾ। ਇੰਨੀ ਦੁਨੀਆ ਜੋੜ ਗਿਆ ਉਹ, ਪਿਆਰ ਕਰਕੇ ਜੋੜ ਗਿਆ ਆਪਣਾ ਇੰਨੀ ਦੁਨੀਆ।
ਕਿਸੇ ਕਿਸੇ ਦਾ ਕੰਮ ਆ, ਇਹ ਕਿਸੇ ਮਾਂ ਦਾ ਪੁੱਤ ਚੰਗਾ ਨਿਕਲਦਾ, ਉਹ ਆਪਣੀ ਦੁਨੀਆ ਜੋੜਦਾ, ਦੁਨੀਆ ਜੋੜ ਕੇ ਚਲੇ ਗਿਆ, ਸੰਸਾਰ ਤੇ ਜਿਉਂਦਾ ਹੀ ਰਹੇਗਾ। ਮਹਾਰਾਜ ਨੂੰ ਜਿਉਂਦਾ ਹੀ ਰੱਖੇ। ਇਹਨਾਂ ਮੜੀਆਂ ਤੇ ਮੇਲੇ ਲੱਗਦੇ ਹੀ ਰਹਿਣ ਸਦਾ ਹੀ ਉਹਨਾਂ ਦੇ। ਮਹਾਰਾਜ ਉਹਨਾਂ ਦੀ ਬੱਚਿਆਂ ਨੂੰ ਸੁੱਖ ਸ਼ਾਂਤੀ ਦੇਵੇ, ਆਪਣੀ ਘਰ ਵਾਲੀ ਨੂੰ ਸੁੱਖ ਸ਼ਾਂਤੀ ਦੇਵੇ, ਮਾਂ ਨੂੰ ਸੁੱਖ ਸ਼ਾਂਤੀ ਦੇਵੇ। ਪਰ ਹੌਸਲਾ ਤਾਂ ਨਹੀਂ ਹੁੰਦਾ ਬੇਟੇ, ਮਾਂ ਦਾ ਪੁੱਤ ਚਲੇ ਜਾਣਾ, ਅੱਜ ਛੋਟਾ ਜਿਹਾ ਚਲ ਜਾਂਦਾ, ਉਹ ਨਹੀਂ ਭੁੱਲਦਾ। ਇਹ ਗੱਭਰੂ ਪੁੱਤ ਮਾਂ ਦਾ ਗਿਆ, ਇਹ ਸਾਰੀ ਉਮਰ ਨਹੀਂ ਭੁੱਲਣਾ ਬੇਟੇ। ਇਹ ਫੱਟ ਨਹੀਂ ਮਿਲਦੇ ਬੇਟੇ।
ਉਹ ਕਹਿੰਦੇ ਨੇ ਕਿ ਜਿਹੜਾ ਜ਼ਿਆਦਾ ਵਧੀਆ ਹੁੰਦਾ ਜ਼ਿਆਦਾ, ਉਹ ਰੱਬ ਛੇਤੀ ਖੋਹ ਲੈਂਦਾ, ਕਿਤੇ ਇਹੀ ਤਾਂ ਨਹੀਂ rajvir ਜੀ ਨਾਲ ਹੋਇਆ?
ਹਾਂਜੀ ਹਾਂਜੀ, ਇਹ ਬੇਟੇ ਇਹਨਾਂ ਦਾ ਕਲਾਕਾਰਾਂ ਨੂੰ ਨਜ਼ਰ ਹੀ ਲੱਗ ਗਈ ਬੇਟੇ। ਚੜ੍ਹਦੇ ਤੇ ਚੜ੍ਹਦਾ ਕਲਾਕਾਰ ਜਾ ਰਿਹਾ, ਇਹਨਾਂ ਨੂੰ ਨਜ਼ਰ ਹੀ ਲੱਗ ਗਈ ਬੇਟੇ ਇਹਨਾਂ ਨੂੰ। ਪਰਮਾਤਮਾ ਨੇ ਖਰਕੀ ਚੰਗਾ ਲੱਗਦਾ ਵੀ ਜੇ ਚੰਗੇ ਚੰਗੇ ਚੁਣ ਚੁਣ ਕੇ ਲਈ ਜਾਂਦਾ ਪਰਮਾਤਮਾ। ਹਾਂਜੀ
ਕੱਲ੍ਹ ਬੇਟੀ ਨੇ ਜਦੋਂ ਦੇਖਿਆ, ਉਦੋਂ ਕਹਿ ਰਹੀ ਸੀਗੀ ਕਿ ਰਾਜਵੀਰ ਪਾਪਾ ਜੀ ਉੱਠ ਜਾਓ ਤੁਸੀਂ, ਕਿ ਤੁਸੀਂ ਮੇਰੇ ਨਾਲ ਚੀਟਿੰਗ ਕਰ ਰਹੇ ਹੋ, ਤੁਸੀਂ ਉੱਠ ਜਾਓ, ਹੈ ਨਾ।
ਹਾਂਜੀ, ਉਹ ਬੱਚਿਆਂ ਦਾ ਤਾਂ ਹੁੰਦਾ ਹੀ ਹੈ। ਉਹਨਾਂ ਬੱਚਿਆਂ ਨੇ ਕੀ ਵੇਖਿਆ ਵਿਚਾਰਿਆਂ ਨੇ? ਉਹਨਾਂ ਕੁਛ ਨਹੀਂ ਵੇਖਿਆ। ਮਾਂ ਪਿਓ ਦੇ ਬੱਚੇ ਸੁੱਖ ਲੈਂਦੇ ਨੇ, ਉਹਨਾਂ ਨੂੰ ਕੋਈ ਸੁੱਖ ਤਾਂ ਨਹੀਂ ਨਾ ਮਿਲਿਆ, ਨਾ ਉਹਨਾਂ ਨੂੰ ਪਿਆਰ ਮਿਲਿਆ ਬੱਚਿਆਂ ਦਾ। ਹੁਣ ਪਿਆਰ ਮਿਲਣਾ ਸੀ ਉਹਨਾਂ ਨੂੰ। ਹਾਂਜੀ, ਸਾਡੇ ਇਹਨਾਂ ਦੀ ਪਿੰਡ ਗੁੜੀਆ ਦੀ ਭੂਆ ਰਹਿੰਦੀ ਹੈ, ਕੌਲੀ ਪਿੰਡ ਤੋਂ ਅਸੀਂ ਆਏ ਹਾਂ, ਪਟਿਆਲੇ ਦੇ ਕੋਲ। ਇਹਨਾਂ ਦੀ ਭੂਆ ਜੀ ਹੁਣ ਮਿਲੇ ਸਾਨੂੰ। ਹਾਂਜੀ, ਸਾਨੂੰ ਵੀ ਬਹੁਤ ਦੁੱਖ ਬੇਟੇ। ਪਿਆਰ ਅਸੀਂ ਹੁਣੇ ਸੁਣਿਆ ਇਹਨਾਂ ਨੂੰ, ਪਰ ਜਿੰਨਾ ਚਿਰ ਸੁਣਿਆ ਉਦੋਂ ਮਨ ਨਹੀਂ ਖਲੋਤਾ। ਬਸ ਬੇਟੀਆਂ ਨੇ ਅਰਦਾਸਾਂ ਕੀਤੀਆਂ, ਮੱਸਿਆ ਸੁੱਖੀਆਂ, ਸਭ ਕੁਝ ਸੁੱਖਿਆ ਵੀ ਪਰਮਾਤਮਾ ਨੂੰ ਚੜ੍ਹਦੀ ਕਲਾ 'ਚ ਹੀ ਰੱਖੇ ਇਹਨੂੰ ਪਰਮਾਤਮਾ, ਪਰ ਨਹੀਂ ਰੱਬ ਨੂੰ ਮਨਜ਼ੂਰ ਹੋਇਆ ਬੇਟੇ। ਹਾਂਜੀ।
ਬਸ ਭਾਈ ਜੀ, ਕਹਿਣ ਸੁਣਨ ਨੂੰ ਤਾਂ ਕੋਈ ਲਫ਼ਜ਼ ਹੈ ਨਹੀਂ। ਉਹ ਸਾਹਮਣੇ ਅਗਨੀ ਭੇਟ ਹੋ ਗਿਆ ਹੈ ਨਾ, ਅਤੇ ਪਰਮਾਤਮਾ ਉਹਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ। ਪਰ ਇਹ ਬਹੁਤ ਦੁੱਖ ਦੀ ਘੜੀ ਹੈ, ਪਰਿਵਾਰ ਲਈ ਤਾਂ ਹੈ ਹੀ ਹੈ, ਉਹਦੇ ਚਾਹੁਣ ਵਾਲਿਆਂ ਲਈ ਵੀ ਹੈ, ਜਿਹੜੇ ਉਹਦੇ ਨਾਲ ਕੁਛ ਲੋਕ ਜੁੜੇ ਹੋਏ ਸੀ, ਮਜੀਸ਼ਨ ਸੀ, ਵੀਡੀਓ ਮੇਕਰ ਸੀ, ਆਡੀਓ ਮੇਕਰਸ ਹੈ ਨਾ, ਪਬਲਿਸ਼ਰ, ਉਹ ਸਾਰੇ ਹੀ ਦੁੱਖ ਦੀ ਘੜੀ ਦੇ ਵਿੱਚ ਨੇ। ਉਹਨਾਂ ਸਾਰਿਆਂ ਨੂੰ ਹੀ ਇਸ ਚੀਜ਼ ਦਾ ਘਾਟਾ ਪਿਆ। ਆਮ ਲੋਕਾਂ ਨੂੰ ਤਾਂ ਦੇਖੋ ਦੁੱਖ ਹੁੰਦਾ ਹੀ ਹੈ ਜਿਹਦਾ ਇੱਕ ਸਟਾਰ ਚਲਾ ਜਾਵੇ, ਠੀਕ ਹੈ, ਅਤੇ ਬਹੁਤ ਦੁੱਖ ਦੀ ਘੜੀ ਆ, ਨਾ ਪੂਰਾ ਹੋਣ ਵਾਲਾ ਘਾਟਾ।
ਪੂਰਾ ਜਿੱਥੇ ਪੰਜਾਬ ਅਰਦਾਸਾਂ ਦੇ ਵਿੱਚ ਲੱਗਾ ਹੋਇਆ ਸੀ, ਲੇਕਿਨ ਅਰਦਾਸਾਂ ਕੰਮ ਨਹੀਂ ਆਈਆਂ।
ਇਹ ਨਹੀਂ ਕਹਿ ਸਕਦੇ ਅਰਦਾਸਾਂ, ਚਲੋ ਪਰਮਾਤਮਾ ਬਿਹਤਰ ਜਾਣਦਾ, ਕਿਉਂਕਿ ਉਸ ਤੋਂ ਵੱਡੀ ਤਾਕਤ ਕੋਈ ਨਹੀਂ ਹੈ। ਉਹਨੇ ਕਿਹੜਾ ਕੰਮ ਕਦ ਕਿੱਥੇ ਕਰਨਾ ਹੈ ਪਰਮਾਤਮਾ ਨੂੰ ਪਤਾ। ਅਰਦਾਸਾਂ ਸਭ ਨੇ ਕੀਤੀਆਂ, ਦਿਲ ਤੋਂ ਕੀਤੀਆਂ ਹੈ, ਸਭ ਨੇ ਆਪਣੇ ਆਪਣੇ ਢੰਗ ਨਾਲ। ਅਜਮੇਰ ਸ਼ਰੀਫ ਖਵਾਜਾ ਗਰੀਬ ਨਵਾਜ਼ ਦੇ ਵੀ ਅਰਦਾਸ ਹੋਈ, ਦੁਆ ਹੋਈ ਅਤੇ ਚਾਦਰ ਪੇਸ਼ ਕੀਤੀ ਗਈ, ਨਿਆਜ਼ ਚੜ੍ਹੀ, ਗੁਰਦੁਆਰਿਆਂ ਦੇ ਵਿੱਚ ਵੀ ਅਰਦਾਸਾਂ ਹੋਈਆਂ। ਪਰ ਕਈ ਵਾਰੀ ਪਰਮਾਤਮਾ ਨੂੰ ਪਤਾ ਹੁੰਦਾ ਵੀ ਕਿਹੜੀ ਚੀਜ਼ ਸਹੀ ਹੈ, ਕਿਹੜੀ ਗਲਤ ਹੈ, ਅਤੇ ਉਹ ਕਈ ਵਾਰੀ ਆਪਣੇ ਫੈਸਲੇ ਨੂੰ ਹੀ ਵਾਪਸ ਨਹੀਂ ਲੈ ਸਕਦਾ, ਉਹ ਐਸਾ ਡਾਢਾ। ਪਰ ਸਾਡੇ ਲਈ ਇਹ ਨਾ ਸਹਿਣਯੋਗ ਘਾਟਾ ਸਾਡੇ ਲਈ ਔਰ ਪਰਿਵਾਰ ਲਈ ਖਾਸ ਕਰਕੇ।
ਜਿਹੜੇ ਅਵਾਰਾ ਪਸ਼ੂ ਜਿਹੜੇ ਰੋਡ ਤੇ ਘੁੰਮ ਰਹੇ ਨੇ, ਉਹ ਉਹਨਾਂ
ਉਹ ਮੈਂ ਸਾਰੇ ਮੀਡੀਆ ਨੂੰ ਬੇਨਤੀ ਕੀਤੀ ਆ ਕਿ ਇਹ ਸਰਕਾਰ ਦੇ ਕੰਨ ਖੜ੍ਹੇ ਹੋਣੇ ਚਾਹੀਦੇ ਆ ਕਿ ਪਬਲਿਕ ਹੁਣ ਜਾਗੀ ਆ, ਨੁਕਸਾਨ ਬੇਸ਼ੱਕ ਨੁਕਸਾਨ ਕਰਾ ਕੇ ਹੀ ਜਾਗੀ ਆ, ਪਰ ਅਵਾਰਾ ਪਸ਼ੂਆਂ ਦਾ ਹੱਲ ਜਿਹੜਾ ਉਹ ਸਰਕਾਰ ਨੂੰ ਕਰਨਾ ਚਾਹੀਦਾ ਔਰ ਤਾਂ ਕਿ ਕੋਈ ਹੋਰ rajvir jawanda ਨਾ ਤੁਰ ਜਾਵੇ। ਕਿੰਨੇ ਰਾਜਵੀਰ ਜਵੰਦੇ ਵਿਚਾਰੇ ਜਿਹੜੇ ਅਨਨੋਨ ਪਰਸਨ ਚਲੇ ਗਏ ਹੋਣੇ, ਮਾਵਾਂ ਦੇ ਪੁੱਤ, ਕਈ ਪਰਿਵਾਰਾਂ ਦੇ ਪਰਿਵਾਰ ਚਲੇ ਗਏ, ਹੈ ਨਾ। ਤੇ ਇਹ ਤਾਂ ਰਾਜਵੀਰ ਚਲੋ ਹਾਈਲਾਈਟ ਹੋ ਗਿਆ, ਲੋਕਾਂ ਨੂੰ ਪਤਾ ਲੱਗ ਗਿਆ। ਤੇ ਸਰਕਾਰ ਨੂੰ ਬੇਨਤੀ ਹੈ ਕਿ ਅੱਜ ਜਿਹੜੇ ਤੁਸੀਂ ਮਤਲਬ ਕੌ ਟੈਕਸ ਲੈਂਦੇ ਹੋ, ਕਾਹਦੇ ਵਾਸਤੇ ਲੈਂਦੇ ਹੋ ਤੁਸੀਂ? ਇਹਨਾਂ ਨੂੰ ਇਹਨਾਂ ਦੀ ਜਗ੍ਹਾ ਬਣਾਓ, ਇਹਨਾਂ ਪਸ਼ੂਆਂ ਨੂੰ ਉੱਥੇ ਸਾਂਭ ਸੰਭਾਲ ਵਾਸਤੇ ਰੱਖੋ, ਠੀਕ ਹੈ। ਸੋ ਇਹ ਹੋਣਾ ਚਾਹੀਦਾ ਮੁੱਦਾ ਜ਼ਰੂਰ।
ਭੋਗ ਸਰ ਕਦੋਂ ਦਾ ਰੱਖਿਆ ਗਿਆ?
ਭੋਗ ਸ਼ੁੱਕਰਵਾਰ 17 ਤਰੀਕ ਦਾ ਭੋਗ ਰੱਖਿਆ ਗਿਆ ਪਿੰਡ ਤੇ ਫੁੱਲਾਂ ਦੀ ਰਸਮ ਕਰ ਚੁੱਕੇ ਹਾਂ। ਹੁਣ ਕੀਰਤਪੁਰ ਸਾਹਿਬ ਅਸਥ ਪਾਉਣ ਜਾਵਾਂਗੇ।
ਕਿੰਨੀ ਕੁ ਦੇਰ ਤੱਕ ਹੋਏਗਾ?
ਬਸ ਹੋਰ ਅੱਧੇ ਪੌਣੇ ਘੰਟੇ ਤੱਕ ਕੀਰਤਪੁਰ ਸਾਹਿਬ ਨੂੰ ਜਾਵਾਂਗੇ ਅਸੀਂ।
ਅੱਛਾ ਸਰ, ਜਿਹੜੀਆਂ ਰਸਮਾਂ ਨੇ ਉਹ ਵੀ ਕੀਤੀਆਂ ਗਈਆਂ ਨੇ, ਖਾਸ ਕਰ ਇੱਕ ਪਰਿਵਾਰ ਦੇ ਵੱਲੋਂ ਇਹ ਜ਼ਰੂਰ ਕਿਹਾ ਜਾ ਰਿਹਾ ਹੈ ਕਿ ਇਹ ਜਿਹੜਾ ਯਾਦ ਕੀਤਾ ਜਾ ਰਿਹਾ, ਨਮਨ ਕੀਤਾ ਜਾ ਰਿਹਾ, ਆਮ ਲੋਕਾਂ ਨੂੰ ਕੀ ਸੁਨੇਹਾ?
ਇਹੀ ਹੈ ਜੀ, ਬਸ ਉਹਦੀ ਰੂਹ ਦੀ ਸ਼ਾਂਤੀ ਲਈ ਅਰਦਾਸ ਬੇਨਤੀ ਕਰਨ, ਜਿੱਥੇ ਵੀ ਸਾਡਾ ਭਰਾ ਹੋਵੇ ਆਪਣੇ ਚਰਨਾਂ 'ਚ ਜਗ੍ਹਾ ਮਿਲੇ। ਇਹੀ
ਤੇ ਜਿਹੜਾ ਉਸਦੀ ਅੰਤਿਮ ਅਰਦਾਸ ਹੈਗੀ 17 ਅਕਤੂਬਰ ਨੂੰ ਇੱਥੇ ਪਿੰਡ 'ਚ ਹੀ ਕਰਾਈ ਜਾਏਗੀ?
ਪਿੰਡ 'ਚ ਹੀ ਇੱਥੇ ਕਰਾਈ ਜਾਏਗੀ 17 ਤਰੀਕ ਨੂੰ।
ਅਖੰਡ ਪਾਠ ਸਾਹਿਬ ਕਦੋਂ ਰੱਖਿਆ ਜਾਏਗਾ?
ਅੱਜ ਸਹਿਜ ਪਾਠ ਸਾਹਿਬ ਪ੍ਰਕਾਸ਼ ਕਰ ਦਿੱਤੇ ਗਏ ਨੇ। ਹਾਂਜੀ।
ਠੀਕ ਹੈ, ਠੀਕ।